ਹਮੇਸ਼ਾ ਵੱਡੇ ਛੋਟਿਆਂ ਨੂੰ ਨਵਾਜਦੇ ਐ, ਸਮਾਜ ਦਾ ਦਸਤੂਰ ਹੈ, ਵੱਡੇ ਛੋਟਿਆਂ ਨੂੰ ਨਵਾਜਦੇ ਐ। ਪਰ ਇਧਰਲੇ ਪਾਸੇ ਕੀ ਹੋ ਰਿਹਾ ਹੈ? ਗੁਰੂ ਹਰਕ੍ਰਿਸ਼ਨ ਸਾਹਿਬ ਜੀ ਪੋਤੇ ਦੀ ਥਾਂ ਤੇ ਲੱਗਦੇ ਐ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਤੇ ਗੁਰੂ ਤੇਗ ਬਹਾਦਰ ਦਾਦੇ ਦੀ ਥਾਂ ਤੇ ਲੱਗਦੇ ਐ, ਤੇ ਪੋਤਾ ਦਾਦੇ ਨੂੰ ਨਵਾਜ ਰਿਹਾ ਹੈ। ਇਹ ਨਵੇਕਲੀਆਂ ਖੇਡਾਂ ਗੁਰੂ ਨਾਨਕ ਦੇ ਘਰ ਵਿੱਚ। ਇੱਥੇ ਬੀਬੀ ਅਮਰੋ, ਨੌਜਵਾਨ ਬੱਚੀ, ਬਜ਼ੁਰਗ ਸਹੁਰਾ ਗੁਰੂ ਅਮਰਦਾਸ ਉਹਦੀ ਅਗਵਾਈ ਕਰ ਰਹੀ ਹੈ। ਇੱਥੇ ਜੇ ਰੱਬ ਦਾ ਨਾਮ ਜਪਣਾ ਹੈ ਤੇ ਬਾਬਾ ਸਾਹਿਬ ਜੀ ਕਹਿੰਦੇ, ਮੈਂ ਤੈਨੂੰ 70-80 ਸਾਲਾਂ ਦੇ ਬਜ਼ੁਰਗਾਂ ਦੀਆਂ ਉਦਾਹਰਨਾਂ ਨਹੀਂ ਦੇਵਾਂਗਾ। ਕਹਿੰਦੇ, ਜੇ ਨਾਮ ਵੀ ਜਪਣਾ ਤੇ ਆ ਮੈਂ ਤੈਨੂੰ ਦੱਸਾਂ, ਜਿਵੇਂ 5 ਤੇ 7 ਸਾਲ ਦੇ ਬੱਚਿਆਂ ਨੇ ਜਪਿਆ, ਰਾਮ ਜਪੋ ਜੀ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਤੇ ਸਾਡੇ ਘਰ ਵਿੱਚ ਸਾਡੀ ਨੂੰਹ ਸੱਸ ਸਹੁਰੇ ਨੂੰ ਸਿੱਖਿਆ ਦੇਵੇ ਤੇ ਕੀ ਅੱਜ ਦਾ ਸੱਸ ਸਹੁਰਾ ਉਹਨੂੰ ਐਕਸੈਪਟ ਕਰਨਗੇ? ਕੀ ਕਹਿਣਗੇ? ਵੀ ਤੂੰ ਤੇ ਬੱਚੀ ਐ, ਤੂੰ ਨੂੰਹ ਐ ਇਸ ਘਰ ਦੀ, ਤੇਰਾ ਫਰਜ਼ ਨਹੀਂ ਬਣਦਾ। ਭਾਵੇਂ ਕਿ ਉਹ ਕਿੰਨੇ ਕੰਮ ਦੀ ਗੱਲ ਕਰਦੀ ਹੋਵੇ। ਸਾਡਾ ਬੱਚਾ, ਸਾਡੇ ਘਰ ਵਿੱਚ ਕੋਈ ਮੀਟਿੰਗ ਚੱਲਦੀ ਹੋਵੇ, ਕਿੱਡੀ ਕੰਮ ਦੀ ਗੱਲ ਕਹੀ ਹੋਵੇ ਬੱਚੇ ਨੇ, ਅਸੀਂ ਕੀ ਕਹਿਣਾ? ਅਸੀਂ ਤੇਰੇ ਮਾਪੇ ਹਾਂ, ਤੁਸੀਂ ਸਾਡੇ ਮਾਪੇ ਨਹੀਂ ਹੋ। ਹਾਲਾਂਕਿ ਉਹਨੇ ਕਿੰਨੇ ਕੰਮ ਦੀ ਗੱਲ ਕਹੀ ਹੋਵੇ, ਅਸੀਂ ਉਹਨੂੰ ਡਿਕਲਾਈਨ ਕਰ ਦਿੰਦੇ ਹਾਂ, ਨਹੀਂ। ਪਰ ਗੁਰੂ ਨਾਨਕ ਦੇ ਘਰ ਵਿੱਚ ਛੋਟਿਆਂ ਨੇ ਵੱਡਿਆਂ ਨੂੰ ਨਵਾਜਿਆ ਹੈ। ਇਸ਼ਾਰਾ ਕੀਤਾ ਵੀ ਸਾਡਾ ਬਾਬਾ ਜਿਹੜਾ ਹੈ ਨਾ, ਉਹ ਬਕਾਲੇ ਹੈ। ਹੁਣ 7 ਮਹੀਨੇ ਪਹਿਲਾਂ ਪਤਾ ਲੱਗ ਗਿਆ, ਤੇ ਅੱਜ 7 ਮਹੀਨੇ ਪਹਿਲਾਂ ਕਿਸੇ ਨੂੰ ਪਤਾ ਲੱਗੇ ਵੀ ਫਲਾਣੀ ਸੁਸਾਇਟੀ ਦਾ ਤੈਨੂੰ ਪ੍ਰਧਾਨ ਬਣਾ ਦਿੱਤਾ ਹੈ, ਕੀ ਬੰਦਾ 7 ਦਿਨ ਵੀ ਵੇਟ ਕਰੇਗਾ? ਮੈਂ ਕਹਿੰਦਾ ਸੱਤ ਸਮੁੰਦਰ ਪਾਰ ਬੈਠਾ ਹੈ, ਉੱਥੋਂ ਵੀ ਟਿਕਟ ਲੈ ਕੇ ਆਵੇਗਾ ਵੀ ਇਹ ਮੌਕਾ ਲੰਘ ਨਾ ਜਾਵੇ, ਮੇਰਾ ਨਾਮ ਅਨਾਉਂਸ ਹੋਇਆ ਤੇ ਮੇਰੀ ਥਾਂ ਤੇ ਕੋਈ ਹੋਰ ਨਾ ਬੈਠ ਜਾਵੇ। ਹਾਂਜੀ, ਕਿਸੇ ਸੁਸਾਇਟੀ ਦਾ, ਕਿਸੇ ਮੰਦਰ, ਚਰਚ, ਕਿਸੇ ਗੁਰਦੁਆਰੇ ਦਾ ਨਾਮ ਅਨਾਉਂਸ ਹੋ ਗਿਆ, ਭਾਈ ਤੁਹਾਨੂੰ ਸੇਵਾਦਾਰ ਬਣਾ ਦਿੱਤਾ ਹੈ, ਤੇ ਭੱਜਾ ਆਵੇਗਾ। ਇਹ ਧੰਨ ਹੈ ਗੁਰੂ ਤੇਗ ਬਹਾਦਰ ਮਹਾਰਾਜ, ਐਡਾ ਵੱਡਾ ਸੰਤੋਖ, 7 ਮਹੀਨੇ ਪਹਿਲਾਂ ਪਤਾ ਚੱਲ ਗਿਆ, ਲੇਕਿਨ ਬਿਲਕੁਲ ਚੁੱਪਚਾਪ ਸ਼ਾਂਤ ਹੋ ਕੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਬੈਠ ਗਏ। ਇਹ ਕਿੱਡਾ ਵੱਡਾ ਸੰਤੋਖ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵਿੱਚ।